ਮਿੱਤਰ ਪਿਆਰਿਓ, ਸੰਘ ਦੀ BJP ਸਰਕਾਰ ਆ ਜਿਹੜੀ ਉਹ ਲਗਾਤਾਰ ਹਿੰਦੂਤਵ ਦੇ ਏਜੰਡੇ ਦੇ ਤਹਿਤ ਵੱਖੋ ਵੱਖਰੇ ਸ਼ਹਿਰਾਂ ਦੇ ਨਾਮ, ਜ਼ਿਲ੍ਹਿਆਂ ਦੇ ਨਾਮ, ਸੜਕਾਂ ਦੇ ਨਾਮ, ਰੇਲਵੇ ਸਟੇਸ਼ਨਾਂ ਦੇ ਨਾਮ ਆ ਜਿਹੜੇ ਉਹ ਬਦਲ ਰਹੀ ਆ, ਜਿਹਦੇ ਤਹਿਤ ਉਹਨਾਂ ਨੇ ਜਿਹੜੀ ਮਨਰੇਗਾ ਸਕੀਮ ਆ ਉਹਦਾ ਨਾਮ ਵੀ ਜਿਹੜਾ ਉਹ ਬਦਲ ਦਿੱਤਾ ਹੈਗਾ। ਜੇ ਪੁਰਾਣੇ ਨਾਮ ਦੀ ਗੱਲ ਕਰਾਂ ਤਾਂ ਪੁਰਾਣਾ ਨਾਮ ਜਿਹੜਾ Mahatma Gandhi National Rural Act ਦੋ ਹਜ਼ਾਰ ਪੰਜ ਸੀ ਤੇ ਜਿਹਨੂੰ ਹੁਣ ਇਹਨਾਂ ਨੇ ਬਦਲ ਕੇ ਵੈੱਬ ਜੀ ਰਾਮ ਜੀ ਰੱਖ ਦਿੱਤਾ ਹੈਗਾ। ਤੇ ਇਹਦੀ ਫੁੱਲ ਫਾਰਮ ਦੀ ਗੱਲ ਕਰਾਂ, ਜਿਹਦਾ ਨਾਮ ਹੈਗਾ Viksit Bharat Guarantee for Rozgar and Ajeevika Mission Gramin Act ਦੋ ਹਜ਼ਾਰ ਪੱਚੀ। ਜੀ ਹਾਂ, ਆ ਜਿਹੜੀ ਲੰਘੀ ਇੱਕੀ ਦਸੰਬਰ ਆ, ਦਿਨ ਐਤਵਾਰ, ਇੱਕੀ ਦਸੰਬਰ ਦਿਨ ਐਤਵਾਰ ਨੂੰ ਜਿਹੜੀ BJP ਸਰਕਾਰ ਨੇ ਸੰਸਦ ਦੇ ਵਿੱਚ ਇਹ ਬਿੱਲ ਪੇਸ਼ ਕੀਤੇ ਸੀ, ਜਿਹਨੂੰ ਰਾਸ਼ਟਰਪਤੀ ਪਤੀ ਦ੍ਰੋਪਦੀ ਮੁਰਮੂ ਨੇ ਜਿਹੜਾ ਇਹਨੂੰ ਸਵੀਕਾਰ ਕਰ ਲਿਆ। ਦੁਬਾਰੇ ਨਾਮ ਦੱਸ ਦਿਆਂ, ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜਿਹੜੀ ਹੈਗੇ ਹੈਗੇ ਉਹਨਾਂ ਨੇ ਇਸ ਬਿੱਲ ਨੂੰ ਸਵੀਕਾਰ ਕਰ ਲਿਆ ਹੈਗਾ ਔਰ ਇਹਨੂੰ ਮਨਜ਼ੂਰੀ ਹੈ ਜਿਹੜੀ ਉਹ ਦੇ ਦਿੱਤੀ ਹੈਗੀ ਆ। ਮਤਲਬ ਕਿ ਇਹ ਬਿੱਲ ਆ ਜਿਹੜਾ ਉਹ ਪਾਸ ਕਰ ਦਿੱਤਾ ਗਿਆ ਹੈਗਾ ਤੇ ਇਹ ਹੁਣ ਕਾਨੂੰਨ ਆ ਜਿਹੜਾ ਉਹ ਬਣ ਗਿਆ ਹੈਗਾ। ਪੁਰਾਣਾ ਕਾਨੂੰਨ ਰੱਦ ਕਰਕੇ ਨਵਾਂ ਕਾਨੂੰਨ ਆ ਜਿਹੜਾ ਉਹ ਲੈ ਆਂਦਾ ਹੈਗਾ, ਜਿਹਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਕਰ ਦਿੱਤੀਆਂ। ਨਾਮ ਦੇ ਨਾਲ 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 ਹੋਰ ਵੀ ਬਹੁਤ ਸਾਰੀਆਂ ਤਬਦੀਲੀਆਂ ਜਿਹੜੀਆਂ ਉਹ ਇਸ ਸਰਕਾਰ ਨੇ ਇਹਦੇ ਵਿੱਚ ਜਿਹੜੀਆਂ ਉਹ ਕਰ ਦਿੱਤੀਆਂ ਹੈਗੀਆਂ। ਔਰ ਇਹ ਵੀ ਕਿਹਾ ਗਿਆ ਹੈਗਾ ਕਿ ਜਿਹੜੇ ਦੋ ਹਜ਼ਾਰ ਛੱਬੀ ਦੇ ਵਿੱਚ ਇੱਕ ਜਾਂ ਇੱਕ ਅਪ੍ਰੈਲ ਤੋਂ ਜਿਹੜਾ ਉਹ ਇਹ ਕਾਨੂੰਨ ਆ ਜਿਹੜਾ ਪੂਰੇ ਦੇਸ਼ ਭਰ ਦੇ ਵਿੱਚ ਜਿਹੜਾ ਉਹ ਲਾਗੂ ਆ ਕੀਤਾ ਜਾਣਾ ਹੈਗਾ। ਹੁਣ ਇਹਦੇ ਵਿੱਚ ਜਿਹੜੀਆਂ ਤਬਦੀਲੀਆਂ ਹੈਗੀਆਂ ਮੁੱਖ ਤੌਰ ਤੇ ਉਹ ਕੀ ਕੀ ਕੀਤੀਆਂ ਹੈਗੀਆਂ, ਉਹਦੇ ਤੇ ਆਪਾਂ ਝਾਤੀ ਮਾਰ ਲਈਏ। ਮਿੱਤਰ ਪਿਆਰੋ, ਜਿਵੇਂ ਪੁਰਾਣਾ ਮਨਰੇਗਾ ਕਾਨੂੰਨ ਸੀਗਾ, ਉਹਦੇ ਵਿੱਚ ਮੁੱਖ ਤੌਰ ਤੇ ਪਹਿਲੀ ਜਿਹੜੀ ਹੱਕ ਸੀਗਾ ਮਜ਼ਦੂਰਾਂ ਨੂੰ, ਉਹ ਇਹ ਸੀਗਾ ਕਿ ਮਜ਼ਦੂਰ ਕੰਮ ਦੀ ਮੰਗ ਕਰ ਸਕਦੇ ਸੀ, ਉਹਨਾਂ ਨੂੰ ਕੰਮ ਮੰਗਣ ਦਾ ਪੂਰਾ ਅਧਿਕਾਰ ਸੀ। ਇੱਕ ਐਪਲੀਕੇਸ਼ਨ ਲਿਖ ਕੇ ਉਹ ਕੀ ਸੀਗਾ ਕਿ ਬੀਡੀਪੀਓ ਦਫ਼ਤਰ ਜਿਹੜੀ ਉਹ ਦੇ ਸਕਦੇ ਸੀਗੇ ਔਰ ਕੰਮ ਜਿਹੜਾ ਉਹ ਮੰਗ ਸਕਦੇ ਸੀ ਔਰ ਉਹਨਾਂ ਨੂੰ ਕੰਮ ਦੀ ਪੂਰੀ ਗਰੰਟੀ ਸੀ। ਪੰਦਰਾਂ ਦਿਨਾਂ ਦੇ ਅੰਦਰ ਅੰਦਰ ਉਹਨਾਂ ਨੂੰ ਕੰਮ ਆ ਜਿਹੜਾ ਉਹ ਦਿੱਤਾ ਜਾਣਾ ਹੁੰਦਾ ਸੀ। ਜੇ ਉਹਨਾਂ ਨੂੰ ਕੰਮ ਨਹੀਂ ਮਿਲਦਾ ਸੀ ਤਾਂ ਉਹ ਉਹਨਾਂ ਨੂੰ ਜਿਹੜਾ ਉਹ ਭੱਤਾ ਦੇਣ ਦੀ, ਭੱਤਾ ਮਿਲਣ ਦੀ ਜਿਹੜੀ ਉਹ ਗਰੰਟੀ ਸੀ, ਘਰੇ ਬੈਠੇ ਉਹ ਭੱਤਾ ਜਿਹੜਾ ਹਾਸਲ ਆ ਜਿਹੜਾ ਉਹ ਕਰ ਸਕਦੇ ਸੀ। ਪਰ ਹੁਣ ਨਵੇਂ ਕਾਨੂੰਨ ਦੇ ਵਿੱਚ ਕੀ ਕੀਤਾ ਗਿਆ ਹੈਗਾ, ਵੈੱਬ ਜੀ ਰਾਮ ਜੀ ਵਿੱਚ ਇਹਨਾਂ ਨੇ ਇਹ ਤੈਅ ਕਰ ਦਿੱਤਾ ਹੈਗਾ ਕਿ ਜਿਹੜਾ ਮਜ਼ਦੂਰਾਂ ਤੋਂ ਇਹ ਅਧਿਕਾਰ ਖੋਹ ਲਿਆ ਹੈਗਾ ਔਰ ਇਹ ਅਧਿਕਾਰ ਹੁਣ ਪੰਚਾਇਤਾਂ ਨੂੰ ਦੇ ਦੇ ਦਿੱਤਾ ਹੈਗਾ। ਪੰਚਾਇਤਾਂ ਜਿਹੜੀਆਂ ਪੰਚਾਇਤਾਂ ਪਹਿਲਾਂ ਜਿਹੜਾ ਜਿਹੜੀ ਪਲੈਨਿੰਗ ਕਰਨਗੀਆਂ, ਨਕਸ਼ਾ ਬਣਾਉਣਗੀਆਂ, ਨਕਸ਼ਾ ਬਣਾਉਣ ਤੋਂ ਬਾਅਦ ਅੱਗੇ ਭੇਜਣਗੀਆਂ ਤੇ ਉਸ ਤੋਂ ਬਾਅਦ ਅੱਗੇ ਜਾ ਕੇ ਉਹ ਨਕਸ਼ਾ ਪਾਸ ਹੋਊਗਾ, ਫੇਰ ਕਿਤੇ ਜਾ ਕੇ ਇੱਕ ਲੰਮੇ ਪ੍ਰੋਸੈਸ ਤੋਂ ਬਾਅਦ ਮਜ਼ਦੂਰਾਂ ਨੂੰ ਕੰਮ ਆ ਜਿਹੜਾ ਉਹ ਦਿੱਤਾ ਜਾਊਗਾ। ਮਤਲਬ ਇੱਕ ਲੰਮਾ ਪ੍ਰੋਸੈਸ ਹੋਊਗਾ ਜਿਹਦੇ ਤੇ ਉਹਨਾਂ ਤੇ ਨਿਰਭਰ ਕਰਦਾ ਤਾਂ ਵਾਲਿਆਂ ਤੇ ਉਹਨਾਂ ਨੇ ਕੰਮ ਦੇਣਾ ਜਾਂ ਨਹੀਂ ਦੇਣਾ ਔਰ ਕਿੱਥੇ ਦੇਣਾ, ਕਿਵੇਂ ਦੇਣਾ, ਕਿਹਨੂੰ ਕਿਹਨੂੰ ਕੰਮ ਦੇਣਾ, ਇਹ ਉੱਪਰ ਵਾਲਿਆਂ ਤੇ ਜਿਹੜਾ ਉਹ ਨਿਰਭਰ ਕਰਦਾ ਹੈਗਾ। ਪੁਰਾਣੇ ਕਾਨੂੰਨ ਦੇ ਵਿੱਚ ਕੀ ਸੀਗਾ ਕਿ ਮੌਸਮ ਮੂਸਮ ਦੀ ਕੋਈ ਰੋਕ ਨਹੀਂ ਸੀਗੀ, ਕਿਸੇ ਵੀ ਮੌਸਮ ਦੇ ਵਿੱਚ ਮਜ਼ਦੂਰ ਕੰਮ ਦੀ ਮੰਗ ਕਰ ਸਕਦੇ ਸੀ ਔਰ ਉਹਨਾਂ ਨੂੰ ਕੰਮ ਦੇਣਾ ਲਾਜ਼ਮੀ ਜਿਹੜਾ ਹੁੰਦਾ ਸੀ। ਬੇਸ਼ੱਕ ਕੰਮ ਜਿਹੜਾ ਸੌ ਦਿਨ ਦਾ ਸੀਗਾ, ਪਰ ਤੀਹ ਪੈਂਤੀ ਦਿਨ ਜਿਹੜਾ ਉਹ ਕੰਮ ਮਸਾਂ ਹੀ ਮਿਲਦਾ ਸੀਗਾ, ਪਰ ਉਹਦੇ 'ਚ ਮੌਸਮ ਦੀ ਕੋਈ ਦਿੱਕਤ ਨਹੀਂ ਸੀ, ਸਰਕਾਰ ਕਿਸੇ ਤਰ੍ਹਾਂ ਦਾ ਬਹਾਨਾ ਨਹੀਂ ਲਾ ਸਕਦੀ ਸੀ। ਪਰ ਹੁਣ ਕੀ ਆ ਕਿ ਇਹਨਾਂ ਨੇ ਬਹਾਨਾ ਜਿਹੜਾ ਉਹ ਪਹਿਲਾਂ ਹੀ ਘੜ ਲਿਆ ਹੈਗਾ ਕਿ ਸੱਠ ਦਿਨ ਦਾ ਜਿਹੜਾ ਬਹਾਨਾ ਲਾ ਕੇ ਕਿ ਮੌਸਮ ਜਿਹੜਾ ਖਰਾਬ ਹੈਗਾ ਜਾਂ ਫਿਰ ਕਿਸਾਨੀ ਸੀਜ਼ਨ ਚੱਲ ਰਿਹਾ ਜਾਂ ਕੋਈ ਹੋਰ ਸੀਜ਼ਨ ਚੱਲ ਰਿਹਾ ਹੈਗਾ, ਇਹ ਕਹਿ ਕੇ ਜਿਹੜਾ ਉਹ ਸਰਕਾਰ ਆ ਜਿਹੜੀ ਸੱਠ ਦਿਨ ਦੇ ਲਈ ਕੰਮ ਨੂੰ ਜਿਹੜਾ ਉਹ ਰੋਕ ਸਕਦੀ ਹੈਗੀ ਹੈਗੀ। ਅੱਗੇ ਕੀ ਆ ਕਿ ਪਹਿਲਾਂ ਕੀ ਹੁੰਦਾ ਸੀਗਾ ਕਿ ਸੌ ਦਾ ਸੌ ਪਰਸੈਂਟ ਆ ਜਿਹੜਾ ਸੈਂਟਰ ਸਰਕਾਰ ਨੇ ਦੇਣਾ ਹੁੰਦਾ ਸੀ ਮਜ਼ਦੂਰਾਂ ਨੂੰ, ਪਰ ਹੁਣ ਕੀ ਹੈਗਾ ਕਿ ਹੁਣ ਇਹ ਰੇਸ਼ੋ ਆ ਜਿਹੜੀ ਸੱਠ ਚਾਲੀ ਦੀ ਕਰ ਦਿੱਤੀ ਹੈਗੀ ਆ। ਕਹਿਣ ਤੋਂ ਭਾਵ ਕਿ ਸੱਠ ਪਰਸੈਂਟ ਆ ਜਿਹੜਾ ਉਹ ਮਨਰੇਗਾ ਮਜ਼ਦੂਰਾਂ ਨੂੰ ਸੈਂਟਰ ਵੱਲੋਂ ਜਿਹੜਾ ਉਹ ਫੰਡ ਆਊਗਾ ਤੇ ਚਾਲੀ ਪਰਸੈਂਟ ਆ ਜਿਹੜੀ ਉਹ ਸੂਬਾ ਸਰਕਾਰ ਆ ਜਿਹੜੀ ਉਹ ਪਾਊਗੀ, ਤਾਂ ਜਾ ਕੇ ਕਿਤੇ ਮਜ਼ਦੂਰਾਂ ਨੂੰ ਜਿਹੜਾ ਉਹ ਫੰਡ ਆ ਜਿਹੜਾ ਉਹ ਪੈਸੇ ਆ ਉਹ ਮਿਲਣੇ ਹੈਗੇ ਆ। ਇਸ ਤਰੀਕੇ ਨਾਲ ਬਹੁਤ ਸਾਰੀਆਂ ਕਾਫੀ ਜਿਹੜੀਆਂ ਸੋਧਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਹੈਗੀਆਂ। ਸਭ ਤੋਂ ਵੱਡੀ ਜਿਹੜੀ ਉਹ ਮੈਨੂੰ ਤਾਂ ਇਹੀ ਲੱਗੀ ਕਿ ਮਜ਼ਦੂਰਾਂ ਤੋਂ ਸਭ ਤੋਂ ਵੱਡਾ ਜਿਹੜਾ ਹੱਕ ਇਹਨਾਂ ਨੇ ਖੋਹਿਆ ਹੈਗਾ ਉਹ ਇਹ ਹੈਗਾ ਕਿ ਮਜ਼ਦੂਰ ਆ ਜਿਹੜੇ ਉਹ ਖੁਦ ਜਿਹੜਾ ਕੰਮ ਦੀ ਮੰਗ ਆ ਜਿਹੜੀ ਨਹੀਂ ਕਰ ਸਕਣਗੇ। ਅਗਲੀ ਗੱਲ, ਇੱਕ ਗੱਲ ਮੈਂ ਹੋਰ ਇਹਦੇ ਵਿੱਚ ਜੋੜ ਦੇਵਾਂ ਕਿ ਮਜ਼ਦੂਰਾਂ ਦੀ ਬਾਇਓ ਅਥੈਂਟੀਕੇਸ਼ਨ ਹੋਇਆ ਕਰੂਗੀ। ਜਿਵੇਂ ਹੁਣ ਪਿੱਛੇ ਜੇ ਹੋ ਕੇ ਹਟੀ ਆ, ਮਜ਼ਦੂਰਾਂ ਦੇ ਆਨਲਾਈਨ ਆ ਜਿਹੜੇ ਉਹ ਅੱਖਾਂ ਦੇ ਜਿਹੜੇ ਨਿਸ਼ਾਨ ਲਏ ਗਏ ਆ, ਹੱਥਾਂ ਦੇ ਨਿਸ਼ਾਨ ਆ ਜਿਹੜੇ ਉਹ ਲਿਆ ਕਰਨਗੇ ਤਾਂ ਕਿ ਕਨਫਰਮ ਹੋ ਜੇ ਕਿ ਵਾਕਈ ਇਹੀ ਮਜ਼ਦੂਰ ਹੈਗਾ ਜਿਹੜਾ ਕੰਮ ਕਰੂਗਾ। ਦੂਜਾ, ਜੀ ਪੀ ਐਸ ਰਾਹੀਂ ਤੁਹਾਡੀ ਲੋਕੇਸ਼ਨ ਆ ਜਿਹੜੀ ਮਜ਼ਦੂਰਾਂ ਦੀ ਉਹ ਚੈੱਕ ਕਰਿਆ ਕਰਨਗੇ ਕਿ ਮਜ਼ਦੂਰ ਕਿੱਥੇ ਕੰਮ ਕਰ ਰਿਹਾ। ਆਨਲਾਈਨ ਲੋਕੇਸ਼ਨ ਚੈੱਕ ਹੋਇਆ ਕਰੂਗੀ ਮੋਬਾਈਲਾਂ 'ਤੇ ਜੀ ਪੀ ਐਸ ਰਾਹੀਂ ਕਿ ਕਿੰਨੇ ਮਜ਼ਦੂਰ ਆ, ਕਿੱਥੇ ਕਿੱਥੇ ਉਹ ਕੰਮ ਆ ਜਿਹੜੇ ਉਹ ਕਰ ਰਹੇ ਹੈਗੇ। ਇਸ ਤਰੀਕੇ ਨਾਲ ਆਨਲਾਈਨ ਜਿਹੜੀ ਉਹ ਤੁਹਾਡੀ ਲੋਕੇਸ਼ਨ ਆ ਜਿਹੜੀ ਮਜ਼ਦੂਰੋ ਉਹ ਮਜ਼ਦੂਰ ਭਰਾਵੋ ਉਹ ਜਿਹੜੀ ਚੈੱਕ ਹੋਇਆ ਕਰਨੀ ਆ ਉੱਪਰ ਤੋਂ। ਸੋ ਇਸ ਤਰੀਕੇ ਨਾਲ ਕਾਫੀ ਸਾਰੀਆਂ ਜਿਹੜੀਆਂ ਇਸ ਇਹਦੇ ਵਿੱਚ ਜਿਹੜੀਆਂ ਸੋਧਾਂ ਲੈ ਕੇ ਆਂਦੀਆਂ ਹੈਗੀਆਂ। ਨਾਲ ਹੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਜਿਹੜਾ ਇਹ ਸੌ ਦਿਨ ਤੋਂ ਇਹਦੀ ਗਰੰਟੀ ਆ ਵਧਾ ਕੇ ਇੱਕ ਸੌ ਪੱਚੀ ਦਿਨ ਆ ਜਿਹੜਾ ਉਹ ਕਰ ਦਿੱਤੇ ਦਿੱਤੇ ਹੈਗੇ ਆ। ਲਾਲਚ ਇੱਕ ਸੌ ਪੱਚੀ ਦਿਨ ਦਾ ਦੇ ਰਹੇ ਹੈਗੇ ਆ, ਪਰ ਉਹਦੇ ਵਿੱਚ ਜਿਹੜੀਆਂ ਰੁਕਾਵਟਾਂ ਜਿਹੜੀਆਂ ਪਾਈਆਂ ਹੈਗੀਆਂ, ਉਹਦੇ ਵਿੱਚ ਸੋਧਾਂ ਬਹੁਤ ਸਾਰੀਆਂ ਕੀਤੀਆਂ ਹੋਈਆਂ। ਜਿਵੇਂ ਮੈਂ ਪਹਿਲਾਂ ਹੀ ਕਹਿ ਕਿ ਮਜ਼ਦੂਰਾਂ ਤੋਂ ਕੰਮ ਮੰਗਣ ਦਾ ਹੱਕ ਹੀ ਜਿਹੜਾ ਖੋਹ ਲਿਆ ਹੈਗਾ, ਖੁਦ ਤੈਅ ਕਰਨਗੇ ਕਿ ਕੰਮ ਦੇਣਾ ਜਾਂ ਨਹੀਂ ਦੇਣਾ, ਇਹ ਸਭ ਕੁਝ ਉੱਪਰ ਵਾਲਿਆਂ ਦੇ ਹੱਥ ਵਿੱਚ ਵਿੱਚ ਹੋਊਗਾ। ਸੋ ਇਸ ਤਰੀਕੇ ਨਾਲ ਇਹ ਕਾਨੂੰਨ ਆ ਜਿਹੜਾ ਇਹ ਵੀ ਮੈਨੂੰ ਖਤਰਨਾਕ ਹੀ ਜਾਪਿਆ। ਤੁਹਾਡੀ ਇਹਦੇ ਬਾਰੇ ਕੀ ਰਾਏ ਆ ਮਿੱਤਰ ਪਿਆਰੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਜਿਹੜਾ ਕਮੈਂਟ ਕਰਕੇ ਦੱਸੋ, ਔਰ ਨਾਲ ਹੀ ਨਾਲ ਤੁਹਾਨੂੰ ਸਾਡਾ ਕੰਮ ਆ ਜਿਹੜਾ ਉਹ ਕਿੱਦਾਂ ਦਾ ਲੱਗ ਰਿਹਾ। ਜੇ ਤੁਹਾਨੂੰ ਸਾਡਾ ਕੰਮ ਲੋਕ ਪੱਖੀ ਲੱਗ ਰਿਹਾ ਹੈਗਾ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜਿਹੜਾ ਉਹ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਆ ਜਿਹੜਾ ਉਹ ਜ਼ਰੂਰ ਕਰ ਦਿਆ ਕਰੋ, ਨਾਲ ਹੀ ਨਾਲ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ, ਕਿਉਂਕਿ ਵੀਡੀਓ ਅਸੀਂ ਬਹੁਤ ਮਿਹਨਤ ਨਾਲ ਬਣਾਉਂਦੇ ਹਾਂ। ਇਹ ਕੰਮ ਆ ਜਿਹੜਾ ਅਸੀਂ ਸਿਰਫ ਔਰ ਸਿਰਫ ਤੁਹਾਡੇ ਲਈ ਕਰ ਰਹੇ ਹਾਂ, ਇਸ ਕਰਕੇ ਤੁਹਾਡੀ ਸਪੋਰਟ ਦੀ ਜਿਹੜੀ ਬਹੁਤ ਜ਼ਰੂਰਤ ਹੈ, ਇਸ ਕਰਕੇ ਸਪੋਰਟ ਆ ਮਿੱਤਰ ਪਿਆਰੋ ਜ਼ਰੂਰ ਕਰ ਦਿਆ ਕਰੋ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।